ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਲਓ ਭਰਾਵੋ, ਅੱਜ ਦਾ ਟੌਪਿਕ ਹੈਗਾ ਆਪਣਾ ਜੀਰੋ ਡਰਿਲ ਬਾਰੇ। ਤੇ ਆਹ ਭਰਾਵੋ ਆਪਾਂ ਖੇਤ ਰਾਸ ਖੇਤ ਨੇ ਤੇ ਆਪਾਂ ਇਹ ਜੀਰੋ ਡਰਿਲ ਦੇ ਨਾਲ ਬੀਜੇ ਸੀ, ਕਿਉਂਕਿ ਬਿਜਾਈ ਦਾ ਤਾੜ ਕਾਫੀ ਜ਼ਿਆਦਾ ਪੈ ਗਿਆ ਸੀ। ਤੇ ਕਣਕ ਚੈੱਕ ਕਰੋ ਤੁਸੀਂ, ਦੇਖੋ ਨਿਕਲੀ ਹੈ ਨਾ ਕਣਕ, ਸਾਰੇ ਓਰੇ ਐਦਾਂ ਹੀ ਭਰੇ ਨੇ। ਤੇ ਇਹ ਦੇਖ ਲਓ ਭਰਾਵੋ, ਇਹਦੇ ਤੇ ਤਾਂ ਆਪਾਂ ਕੋਈ ਸੁਹਾਗਾ ਨਹੀਂ ਮਾਰਿਆ, ਕੋਈ ਕੁਛ ਨਹੀਂ, ਕਿਉਂਕਿ ਜੀਰੋ ਡਰਿਲ ਦੀ ਜਿਹੜੀ ਬਿਜਾਈ ਹੈ ਵਧੀਆ ਮੰਨੀ ਜਾਂਦੀ ਹੈ। ਇਹ ਦੇਖ ਲਓ ਹੁਣ ਐਨ ਕਿੰਨਾ ਡੂੰਘਾ ਜਿਹੜਾ ਦਾਣਾ ਇਹ ਚਲਾ ਗਿਆ। ਤੇ ਭਰਾਵੋ, ਜਿਵੇਂ ਇਸ ਸਾਲ ਪਚਵਾ ਜ਼ਿਆਦਾ ਤੇਜ਼ ਚੱਲਦੀ ਸੀ ਪਈ, ਤੇ ਮੰਨ ਲਓ ਕਿ ਡਰ ਹੈ ਆਪਾਂ ਨੂੰ ਵੀ ਹਵਾ ਲੰਘ ਜੇਗੀ ਖੇਤਾਂ ਦੇ ਵਿੱਚੋਂ ਦੀ। ਤੇ ਭਰਾਵੋ, ਆਪਾਂ ਸੁਪਰ ਸੀਡਰ ਨੂੰ ਛੱਡ ਕੇ ਤੇ ਜੀਰੋ ਡਰਿਲ ਨਾਲ ਜੇ ਆਪਾਂ ਬਿਜਾਈ ਕਰੀਏ ਤੇ ਉਹ ਵਧੀਆ ਚੀਜ਼ ਹੈ। ਖਾਸ ਕਰਕੇ ਡਾਕਰ ਖੇਤਾਂ ਵਾਲੇ ਭਰਾ, ਜਿਹੜੇ ਭਰਾਵਾਂ ਦੇ ਖੇਤ ਡਾਕਰ ਨੇ, ਵੀ ਮਤਲਬ ਡਲੇ ਬਹੁਤੇ ਹੁੰਦੇ ਨੇ, ਖੇਤ ਮਿਲਦੇ ਨਹੀਂ ਹੈਗੇ, ਉਹ ਕੋਸ਼ਿਸ਼ ਕਰਿਆ ਕਰੋ ਵੀ ਜੀਰੋ ਡਰਿਲ ਦੇ ਨਾਲ ਹੀ ਬਿਜਾਈ ਕਰੋ। ਤੇ ਸੁਹਾਗਾ ਤੁਸੀਂ ਮਾਰ ਵੀ ਸਕਦੇ ਹੋ। ਮੈਂ ਸੁਹਾਗਾ ਵੈਸੇ ਮਾਰਿਆ ਨਹੀਂ ਸੀ ਹੈਗਾ ਇਹਦੇ ਤੇ, ਤੇ ਕਿਉਂਕਿ ਜਦੋਂ ਆਪਾਂ ਸੁਹਾਗਾ ਮਾਰ ਦਿੰਦੇ ਹਾਂ, ਫਿਰ ਖੇਤ ਥੋੜ੍ਹਾ ਜਿਹਾ ਬੀਜ ਰੱਖ ਜਾਂਦੇ ਨੇ ਤੇ ਤੂੜੀ ਬਣਾਉਣ ਵੇਲੇ ਥੋੜ੍ਹੀ ਜਿਹੀ ਦਿੱਕਤ ਤਾਂ ਜ਼ਰੂਰ ਆਉਂਦੀ ਹੈ ਵੀ ਮਿੱਟੀ ਉੱਪਰ ਰਹਿ ਜਾਂਦੀ ਹੈ। ਪਰ ਭਰਾਵੋ, ਕੋਈ ਗੱਲ ਨਹੀਂ, ਇਹਦੇ ਨਾਲ ਇਹ ਹੈ ਵੀ ਖੇਤ ਜਿਹੜਾ ਪੋਲਾ ਰਹਿੰਦਾ ਤੇ ਕਣਕ ਜਿਹੜੀ ਹੈ ਬੂਟਾ ਵਧੀਆ ਬਣਾਉਂਦੀ ਹੈ। ਤੇ ਬੀਜ ਆਪਾਂ ਇਹਦੇ 'ਚ ਪਾਇਆ ਹੋਇਆ 40 ਤੋਂ 45 ਕਿੱਲੋ ਦੇ ਕਰੀਬ ਬੀਜ ਆਪਾਂ ਇਹਦੇ 'ਚ ਪਾਇਆ ਹੋਇਆ ਜੀਰੋ ਡਰਿਲ ਵਾਲੀ 'ਚ ਜੀ। ਇਹਦਾ ਇਹ ਖਾਸੀਅਤ ਹੈ ਵੀ ਜੇ ਮੰਨ ਲਓ ਕਿ ਸਿਆੜ ਆਪਣੇ ਉੱਤੋਂ ਨੰਗੇ ਰਹਿ ਗਏ ਤੇ ਹਲਕੀ ਹਲਕੀ ਮਿੱਟੀ ਪੈ ਜਾਂਦੀ ਹੈ ਤੇ ਕਣਕ ਜਿਹੜੀ ਹੈ ਆਪਣੀ ਜੰਮ ਜਾਂਦੀ ਹੈ। ਇਹਦੇ ਨਾਲ ਸਿਆੜਾਂ ਦੇ ਵਿੱਚ ਹਵਾ ਪੈਣ ਦਾ ਕੋਈ ਖਤਰਾ ਨਹੀਂ। ਜਿਵੇਂ ਹੁਣ ਸੁਪਰ ਸੀਡਰ ਵਾਲੀ ਉਹ ਪੋਲੀ ਰਹਿ ਜਾਂਦੀ ਹੈ, ਉਹਦੇ ਵਿੱਚ ਹਵਾ ਪੈ ਜਾਂਦੀ ਹੈ ਤੇ ਉਹ ਕਣਕ ਜਿਹੜੀ ਹੈ ਨਹੀਂ ਜੰਮਦੀ। ਇਸ ਸਾਲ ਕਈ ਭਰਾਵਾਂ ਦੇ ਨਾਲ ਇੱਦਾਂ ਦਾ ਕੰਮ ਹੋਇਆ ਏ। ਤੇ ਜੀਰੋ ਡਰਿਲ ਦੀ ਕੋਸ਼ਿਸ਼ ਕਰਿਆ ਕਰੋ, ਜਦੋਂ ਜੀਰੋ ਡਰਿਲ ਨਾਲ ਆਪਾਂ ਬੀਜਣੀ ਹੈ ਨਾ, ਜੇ ਮੰਨ ਲਓ ਕਿ ਹਵਾ ਤੇਜ਼ ਚੱਲਦੀ ਹੈ ਤਾਂ ਜੀਰੋ ਡਰਿਲ ਸਭ ਤੋਂ ਵਧੀਆ ਆਪਸ਼ਨ ਹੈ ਭਰਾਵੋ, ਤੇ ਵਧੀਆ ਇਹਦੇ ਨਾਲ ਕਣਕ ਜੰਮਦੀ ਹੈ। ਤੇ ਸੁਹਾਗਾ ਨਾ ਵੀ ਮਾਰੋ ਤਾਂ ਵੀ ਕੋਈ ਚੱਕਰ ਨਹੀਂ ਹੈਗਾ, ਮਾਰ ਵੀ ਦਵੋ ਸੁਹਾਗਾ ਤਾਂ ਵੀ ਬੜਾ ਵਧੀਆ ਏ। ਤੇ ਉਹਦੇ ਨਾਲ ਇਹ ਹੋ ਜਾਂਦਾ ਜਿਹੜਾ ਮਾੜਾ ਮੋਟਾ ਕੁਆੜ ਜਿਹੜਾ ਇਹ ਸੁੱਕ ਜਾਂਦੀ ਹੈ, ਮਿੱਟੀ ਦੇ ਉੱਤੇ ਨਹੀਂ ਜੰਮਦਾ ਹੈਗਾ। ਤੇ ਕੋਸ਼ਿਸ਼ ਕਰੋ ਜੇ ਜੀਰੋ ਡਰਿਲ ਦੇ ਮਗਰ ਸੰਗਲੀਆਂ ਲਵਾ ਲਵੋ। ਸੰਗਲੀਆਂ ਜਿਹੜੀਆਂ ਨੇ ਇਹ ਪੋਰਾਂ ਦੇ ਵਿੱਚ ਫਿਰ ਮਿੱਟੀ ਮਾੜੀ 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 ਐਵੇਂ ਮਿੱਟੀ ਪਾਈ ਜਾਂਦੀਆਂ ਨੇ ਤੇ ਬੜਾ ਵਧੀਆ ਕੰਮ ਹੋ ਜਾਂਦਾ। ਲਓ ਜੀ ਭਰਾਵੋ, ਦੱਸਿਓ ਕਮੈਂਟਾਂ ਦੇ ਵਿੱਚ ਕਿੰਨੇ ਭਰਾ ਜੀਰੋ ਡਰਿਲ ਦੇ ਨਾਲ ਬਿਜਾਈ ਕਰਦੇ ਨੇ। ਧੰਨਵਾਦ ਜੀ।